ਜੀ ਸਰ, ਅੱਜ ਦੀ ਪ੍ਰੈਸ
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਮਿਲਣੀ ਹੈ, ਸਾਡੇ ਜਿਹੜੇ ਮਹਿਮਾਨ ਖਸੂਸੀ ਅੱਜ ਦੇ ਪੰਜਾਬ minority ਕਮਿਸ਼ਨ ਦੇ ਚੇਅਰਮੈਨ ਜਨਾਬ ਅਬਦੁਲ ਬਾਰੀ ਸੁਲਤਾਨੀ ਸਾਹਿਬ, ਉਹ ਲੁਧਿਆਣਾ ਜਾਮਾ ਮਸਜਿਦ ਵਿਖੇ ਤਸ਼ਰੀਫ ਲਿਆਏ। minority ਕਮਿਸ਼ਨ ਦੀ ਇੱਕ ਮੀਟਿੰਗ ਲੋਕਾਂ ਦੇ ਮਸਲੇ ਸੁਣਨ ਦੇ ਲਈ ਅੱਜ ਇੱਥੇ ਕੀਤੀ ਗਈ ਹੈ ਤੇ ਅਸੀਂ ਬੁਨਿਆਦੀ ਤੌਰ ਤੇ ਜਿਹੜੀਆਂ ਚਾਰ ਪੰਜ ਜ਼ਰੂਰਤਾਂ ਜਿਹੜੀਆਂ ਸਟੇਟ ਲੈਵਲ ਦੀਆਂ ਮੁਸਲਮਾਨਾਂ ਦੀਆਂ, ਉਹ ਇਹਨਾਂ ਦੇ ਅੱਗੇ ਬੇਨਤੀ ਕੀਤੀ ਹੈ ਤਾਂ ਕਿ ਪੰਜਾਬ ਸਰਕਾਰ ਦੇ ਅੱਗੇ ਉਹਨਾਂ ਗੱਲਾਂ ਨੂੰ ਰੱਖ ਸਕਣ। ਉਹਦੇ 'ਚ ਸਭ ਤੋਂ ਵੱਡਾ ਇੱਕ ਮਸਲਾ ਸੀਗਾ ਕਿ ਜਿਹੜੇ ਜਾਤੀ ਪ੍ਰਮਾਣ ਪੱਤਰ ਹੈ, ਅ, ਉਹ ਕਿਸੇ ਟੈਕਨੀਕਲ ਵਜੂਹਾਤ ਦੀ ਵਜ੍ਹਾ ਨਾਲ ਪਿਛਲੇ ਦਸ ਸਾਲਾਂ ਤੋਂ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ ਉਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਸੀ ਕਿਸੇ ਇਲੈਕਸ਼ਨ ਪੀਰੀਅਡ ਦੇ ਦੌਰਾਨ, ਤੇ ਅਸੀਂ ਉਹ ਬੇਨਤੀ ਕੀਤੀ ਕਿ ਇੱਕ ਤਾਂ ਉਹ ਪਾਬੰਦੀ ਜਿਹੜੀ ਹੈ ਪੰਜਾਬ ਸਰਕਾਰ ਹਟਾਵੇ, ਦੂਸਰਾ ਕਬਰਸਤਾਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਹੈ ਜਾਂ ਉਹਨਾਂ ਦੀ ਮਿਊਟੇਸ਼ਨ ਜਿਹੜੀ ਨਹੀਂ ਚੜ੍ਹਦੀ, ਉਹਦੇ ਬਾਰੇ ਵੀ ਇਹਨਾਂ ਨੂੰ ਬੇਨਤੀ ਕੀਤੀ ਕਿ ਪੰਜਾਬ ਸਰਕਾਰ ਨੂੰ ਜਾ ਕੇ ਉਹਦੇ ਬਾਰੇ ਆਗਾਹ ਕਰਨ ਤਾਂ ਕਿ ਕਬਰਸਤਾਨ ਜਿਹੜੇ ਹੈ ਉਹ ਜ਼ਰੂਰਤ ਦੇ ਮੁਤਾਬਿਕ ਜਿਹੜੇ ਆ ਮੁਸਲਮਾਨਾਂ ਕੋਲ ਬਹਾਲ ਹੋ ਸਕਣ। ਤੀਸਰੀ ਸਭ ਤੋਂ ਵੱਡੀ ਮੰਗ ਜਿਹੜੀ ਲੁਧਿਆਣੇ ਦੀ ਹੈ ਕਿ ਲੁਧਿਆਣੇ 'ਚ ਤਕਰੀਬਨ ਦਸ ਲੱਖ ਮੁਸਲਮਾਨਾਂ ਦੀ ਆਬਾਦੀ ਹੈ, ਜਿਸ 'ਚ ਵੱਡੀ ਗਿਣਤੀ ਜਿਹੜੀ ਹੈ ਉਹ ਲੁਧਿਆਣੇ ਦੀ ਇੰਡਸਟਰੀ ਦੇ ਨਾਲ ਸੰਬੰਧ ਰੱਖਦੀ ਹੈ। ਤੇ ਅਸੀਂ ਬੇਨਤੀ ਕੀਤੀ ਹੈ ਕਿ ਵੀ ਜਿਹੜੀ ਈਦਗਾਹ ਹੈ ਲੁਧਿਆਣਾ ਦੀ, ਉਹ ਨਹੀਂ ਹੈ ਤੇ ਈਦ ਦੀ ਨਮਾਜ਼ ਜਿਹੜੀ ਹੈ ਅਕਸਰ ਲੁਧਿਆਣੇ 'ਚ ਸੜਕਾਂ ਤੇ ਹੁੰਦੀ ਹੈ। ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਈਦਗਾਹ ਦੇ ਲਈ ਜਗ੍ਹਾ ਜਿਹੜੀ ਹੈ, ਘੱਟੋ ਘੱਟ ਦਸ ਏਕੜ ਜਗ੍ਹਾ ਕਿਸੇ ਵੀ ਆਊਟਰ ਸਾਈਡ ਤੇ ਲੁਧਿਆਣੇ ਦੇ ਜਿਹੜੇ ਵੀ ਐਂਟਰੀ ਪੁਆਇੰਟ ਹੈ ਉੱਥੇ ਦਿੱਤੀ ਜਾਵੇ ਤਾਂ ਕਿ ਈਦ ਦੀ ਨਮਾਜ਼ ਜਿਹੜੇ ਹੈ ਸਾਰੇ ਮੁਸਲਮਾਨ ਇਤਮੀਨਾਨ ਦੇ ਨਾਲ ਉੱਥੇ ਪੜ੍ਹ ਸਕਣ। ਉਹਦੇ ਨਾਲ ਨਾਲ ਲੁਧਿਆਣੇ 'ਚ ਅ, ਤਕਰੀਬਨ ਤਮਾਮ ਲੋਕਾਂ ਨੂੰ ਕਮਿਊਨਿਟੀ ਸੈਂਟਰ ਜਿਹੜੇ ਹੈ ਸਰਕਾਰ ਨੇ ਦਿੱਤੇ ਤੇ ਲੇਕਿਨ ਹਜੇ ਤੱਕ ਜਿਹੜਾ ਹੈ ਉਹ ਮੁਸਲਮਾਨਾਂ ਦੇ ਲਈ ਕੋਈ ਇੱਕ ਵੀ ਕਮਿਊਨਿਟੀ ਸੈਂਟਰ ਜਿਹੜਾ ਹੈ ਉਹ ਨਹੀਂ ਬਣਾਇਆ ਗਿਆ। ਪਿਛਲੀ ਕਿਸੇ ਸਰਕਾਰ ਨੇ ਇਸ ਵੱਲ ਤਵੱਜੋ ਨਹੀਂ ਦਿੱਤੀ। ਉਹਦੇ ਬਾਰੇ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੁਸਲਿਮ ਕਮਿਊਨਿਟੀ ਸੈਂਟਰ ਦੇ ਲਈ ਘੱਟੋ ਘੱਟ ਦੋ ਕਿੱਲੇ ਜਗ੍ਹਾ, ਉਹਦੀ ਇਮਾਰਤ ਬਣਾਉਣ ਦੇ ਲਈ ਜਿਹੜੇ ਹੈ ਫੰਡ ਜਿਹੜੇ ਹੈ ਉਹ ਰਿਲੀਜ਼ ਕੀਤੇ ਜਾਣੇ ਚਾਹੀਦੇ ਹੈ, ਕਿਉਂਕਿ minority ਕਮਿਸ਼ਨ ਜਿਹੜਾ ਹੈ ਉਹ ਘੱਟ ਗਿਣਤੀਆਂ ਦੀਆਂ ਸਮੱਸਿਆਵਾਂ, ਉਹਨਾਂ ਦੀ ਜ਼ਰੂਰਤਾਂ ਦੇ ਲਈ ਬਣਾਇਆ ਜਾਂਦਾ ਹੈ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਵਾਰ ਪੰਜਾਬ minority ਕਮਿਸ਼ਨ ਦੇ ਚੇਅਰਮੈਨ ਉਹ ਸਾਡੇ ਵਿੱਚੋਂ ਨੇ ਤੇ ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ ਤੇ ਇਹਨਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਇਹ ਸਾਡੇ ਜਿਹੜੇ ਮਸਲੇ ਨੇ ਇਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਨਗੇ ਤੇ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਨਾਲ ਗੱਲ ਕਰਨ।
ਬਹੁਤ ਬਹੁਤ ਸ਼ੁਕਰੀਆ।
ਜੀ ਸਰ।
अस्सलाम वालेकुम रहमतुल्लाहि व बरकातहू। बहुत बहुत शुक्रिया शाही इमाम पंजाब मौलाना मोहम्मद उस्मान रहमानी साहब, जिन्होंने मुझको अ, मुझको यहाँ इनवाइट किया जामा मस्जिद लुधियाना में और आपके रूबरू कराया। मैं आपसे बताना चाहूँगा हमारी सरकार, आम आदमी आम आदमी की जो सरकार है, आम पा- पंजाब की जो सरकार अब मिनॉरिटीज़ के लिए जो काम कर रही है, तो एक काबिल तारीफ़ है, क्योंकि हमारे पंजाब के अंदर एक मलेरकोटला को छोड़कर कहीं पे कम्युनिटी हॉल नहीं प्रोवाइड कराया किसी भी सरकार ने। पर इस सरकार में मेरे को अगर रिस्पॉन्सिबिलिटी मिली है तो मेरी कोशिश है, जैसे हमने जालंधर में एक पच्चीस सौ तीन हज़ार गज के करीब जगह रिजर्व कराई है और उस पर वहाँ हमारा काम इंशाल्लाह बहुत जल्दी स्टार्ट हो जाएगा कम्युनिटी हॉल के लिए। और ये ही सिलसिला अ, जालंधर के लिए ही नहीं, मैं पूरे पंजाब के लिए मेरी कोशिश है हर शहर में एक कम्युनिटी हॉल हर जगह हो, क्योंकि उसकी ज़रूरत भी है, क्योंकि अ, आबादी हमारी अ, मुस्लिम समाज की हर शहर में बहुत ज़्यादा है, ज़रूरियात भी हैं। और मौलाना अ, हमारे उस्मान साहब की जो डिमांड है वो एक समाज के लिए है और समाज की भलाई के लिए। तो मैं अ, इनके साथ मिलकर लुधियाना में जहाँ भी मेरी ज़रूरत होगी, जहाँ भी जो हमारे मिनॉरिटीज़ के काम होंगे, इंशाल्लाह उनको मैं पूरा अ, कराने की सरकार से मांग करके कराने की कोशिश करूँगा।
ਸਰ, ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਬਹੁਤ ਵੱਡਾ ਮਸਲਾ ਜਿਹੜਾ ਕਬਰਿਸਤਾਨਾਂ ਦਾ, ਅਕਸਰ ਇਹ ਗੱਲ ਦੇਖੀ ਜਾਂਦੀ ਹੈ ਕਿ ਜਿਹੜੀ ਮਈਅਤ ਹੁੰਦੀ ਹੈ, ਡੈੱਡ ਬੋਡੀ, ਉਹਦੀ ਬੇਹੁਰਮਤੀ ਤੱਕ ਹੋਈ ਹੈ। ਉਹਦੇ ਵਾਸਤੇ as a minority commission chairman ਤੁਸੀਂ ਸਰਕਾਰ ਨੂੰ ਕੀ ਤਜਵੀਜ਼ ਕਰੋਗੇ ਤੇ ਕੀ ਐਕਸ਼ਨ ਲੈ?
तो देखो, सरकार को मैं तजवीज़ क्या डिमा- मांग ही करेंगे, ਸਰਕਾਰ ਤੋਂ ਇਹੀ ਮੰਗ ਕਰਾਂਗੇ, ਜਿੱਥੇ ਜਿੱਥੇ ਆਪਣੀ ਕਬਰਸਤਾਨ ਪੂਰੇ ਪੰਜਾਬ 'ਚ ਪਏ ਆ, ਬਹੁਤ ਕਬਰਸਤਾਨ ਇੱਦਾਂ ਦੇ ਆ ਜੋ ਲੋਕਾਂ ਨੇ ਕਬਜ਼ਾਏ ਹੋਏ ਆ, ਉਹਨਾਂ ਦੇ ਕਬਜ਼ਾ ਮੁਕਤ ਕਰਾ ਕੇ ਸਾਨੂੰ ਦੇਣ ਤੇ ਉਹਨਾਂ ਦੀ ਚਾਰ ਦੀਵਾਰੀ ਤੇ ਸਾਡੇ ਅੰਦਰ ਕਰਨ ਚਾਰ ਦੀਵਾਰੀ ਕਰਾਉਣ। ਇਹੀ ਕੋਸ਼ਿਸ਼ ਹੋਗੀ ਔਰ ਹੋ ਵੀ ਰਹੀ ਹੈ, ਕੰਮ ਚੱਲ ਵੀ ਰਿਹਾ, ਕਿਉਂਕਿ ਅ, ਪਹਿਲੀ ਵਾਰੀ ਇਸ ਸਰਕਾਰ 'ਚ ਅ, ਵਕਫ ਬੋਰਡ ਵੱਲੋਂ ਜੋ ਕੰਮ ਕੀਤੇ ਗਏ ਆ, ਬਹੁਤ ਕਬਜ਼ੇ ਮੁਕਤ ਕਰਾਏ ਗਏ ਆ, ਕਈ ਅ, ਕਈ ਜਗ੍ਹਾ ਅ,